ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈਗਾ ਜੀ ਭਰਪੂਰ ਸਿੰਘ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਟਾਬਾ ਆਪਾਂ ਨੂੰ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਪਹਿਲੀ, ਠੀਕ ਹੈ ਜੀ, ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ ਆਪਣੀ।
ਪਹਿਲੀ ਵਹਿੜ ਮੰਨ ਲਓ ਵੀ ਦੂਜਾ ਸੂਆ ਸੂਈ ਵੀ ਹੈ, ਅੱਜ ਚੌਥਾ ਦਿਨ ਹੈ, ਇਹਨੂੰ 15 ਕਿਲੋ ਤਿਆਰ ਹੈ।
ਹਾਂਜੀ, ਠੀਕ ਹੈ ਜੀ। ਤੇ ਰੇਟ ਭਰਾ ਪਹਿਲੀ ਦੱਸ ਦਿਓ।
ਹਾਂਜੀ, ਰੇਟ ਆਪਾਂ 70,000 ਦੀ ਦੇ ਦਾਂਗੇ, ਮਗਰ ਬੱਚਾ ਇਹਦੇ।
ਠੀਕ ਹੈ ਜੀ। ਮਗਰ ਬੱਸਾ ਜੀ।
ਹਾਂਜੀ
ਲੋ ਭਰਾ ਚੈੱਕ ਕਰ ਸਕਦੇ ਹੋ ਲੇਵਾ ਤੇ ਬਸ ਆ ਹੀ ਬੈਠਾ ਮੂਹਰੇ ਜੀ।
ਹਾਂਜੀ ਹਾਂ,
ਠੀਕ ਹੈ, ਤੋਰ ਦੋ ਭਰਾ।
ਜੇਰ ਵਗੈਰਾ ਓਕੇ ਹੈ, ਚੁਆਈ ਚੂਈ ਇੱਕ ਨੰਬਰ ਹੈ, ਸੀਲ ਠੰਡੀ ਹੈਗੀ।
ਹਾਂਜੀ ਠੀਕ ਹੈ ਜੀ।
ਬਾਕੀ
ਲਓ ਜੀ ਦੇਖ ਸਕਦੇ ਹੋ।
ਅਗਲਾ ਆ ਕੇ ਆਪਦੀ ਤਸੱਲੀ ਕਰ ਸਕਦਾ।
ਠੀਕ ਹੈ ਜੀ, ਠੀਕ। ਲਓ ਭਰਾ ਚੈੱਕ ਕਰ ਸਕਦੇ ਹੋ,
ਆ ਜਾ ਪੁੱਤ ਓਏ।
ਤਾਜ਼ੀ ਸੂਈ ਵੀ ਆ। ਠੀਕ ਹੈ ਜੀ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ ਮੋੜ ਲਓ ਜੀ। ਲਓ ਜੀ ਲੇਵਾ ਚੈੱਕ ਕਰ ਸਕਦੇ ਹੋ, ਥਾਂ ਥੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੀ। ਲਓ ਜੀ ਕੱਦ ਬੈਠ ਸਭ।
ਬਾਕੀ ਹਲੇ ਤਾਂ ਕੁਝ ਵੀ ਨਹੀਂ ਬਣੀ, ਵੀਡੀਓ ਬਣਾਉਣ ਦਾ ਟਾਈਮ ਸਾਰੇ 12 ਵਜੇ ਹੋਣਗੇ ਹਲੇ।
ਠੀਕ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਟਾਈਮ 12, 12:30 ਦਾ ਟਾਈਮ ਆ। ਲਓ ਜੀ ਸਾਮਾਨ ਤਾਂ ਢਿੱਲਾਂ ਢੁੱਲਾਂ ਬਹੁਤ ਪੂਰੀ ਬਣ ਜਾਂਦੀ ਹੈ। ਠੀਕ ਹੈ ਨਾ, ਚੈੱਕ ਕਰਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਕੇ ਜਾਓ, ਕੋਈ ਗੱਲ ਨਹੀਂ, ਚਾਹੇ ਦੋ ਡੰਗ ਚੋ ਕੇ ਲੈ ਜਾਓ ਜੀ। ਠੀਕ ਹੈ ਜੀ। ਹਾਂਜੀ ਵੀ ਦੂਜੀ ਬੈਠ ਦੱਸੋ ਜਾਣਕਾਰੀ।
ਇਹ ਵੀ ਦੂਜਾ ਸੂਆ, ਇਹਨੂੰ ਮੰਨ ਲਓ ਵੀ ਅੱਜ ਤੀਜਾ ਦਿਨ ਹੈ, ਇਹਦੇ ਮਗਰ ਵੱਛੀ ਹੈਗੀ, 15 ਕਿਲੋ ਧੀਏ ਥੱਲੇ।
ਠੀਕ ਹੈ ਜੀ। ਰੇਟ
ਰੇਟ ਇਹਦਾ 72,000।
ਇਹਦਾ 72,000।
ਹਾਂ, ਇਹ ਰੰਗ ਕਾਲੇ ਚ ਆ ਗਈ ਹੈ ਯਾਰ, ਸੂਈ ਆ ਵੈੜ, ਸੀਲ ਠੰਡੀ ਆ, ਥਣ ਲੇਵੇ ਦੀ ਪਲੇਅਰ ਆ ਗਈ, ਚੋਈ ਚੂਈ ਦੀ ਓਕੇ ਆ।
ਲਓ ਜੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਤੋਰ ਦਿਓ ਜੀ ਭਰਾ।
ਹਾਂ,
ਬੱਸੀ ਕਿਹੜੀ ਜੀ ਇਹਦੇ ਚੋਂ?
ਆਹ 2 ਨੰਬਰ ਤੇ ਖੜੀ ਹੈ ਜੀ।
ਆਹ ਨੰਬਰ 2 ਨੰਬਰ ਬੱਸੀ ਹੈ। ਠੀਕ ਹੈ ਜੀ, ਤੋਰ ਦਿਓ ਜੀ। ਲਓ ਭਰਾ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਆ ਜਾ ਭਾਈ।
ਠੀਕ ਹੈ ਜੀ। ਪਿੰਡ ਸੰਧੂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ ਲੇਵੇ ਲੂਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ ਮੋੜ ਦਿਓ ਜੀ, ਲਿਓ ਜੀ ਲਿਓ, ਚੈੱਕ ਕਰ ਸਕਦੇ ਭਰਾ। ਲਓ ਜੀ ਹਾਂਜੀ ਬਾਈ, ਜਰਸੀ ਦੀ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਵੱਛੀ ਹੈ।
ਹਾਂਜੀ।
ਮੰਨ ਲਾ ਵੀ ਦੋ ਦੰਦ ਦਾ ਮੂੰਹੋਂ, 24 ਮਹੀਨਿਆਂ ਦੀ ਵੱਛੀ ਹੈ।
ਹਾਂਜੀ।
ਇਹਨੂੰ ਅੱਜ ਚੌਥਾ ਦਿਨ ਆ, ਮੰਨ ਲਾ ਹੁਣ 14 ਕਿਲੋ ਤਿਆਰ ਹੈ ਇਹਦੇ ਥੱਲੇ ਬੋਲੀ।
ਠੀਕ ਹੈ ਜੀ। ਤੇ ਬੱਚਾ?
ਬੱਚਾ ਇਹਦੇ ਮਗਰ ਵੱਛਾ, ਉਹ ਬਾਹਰ ਬੈਠਾ ਹੈਗਾ।
ਠੀਕ ਹੈ ਜੀ।
ਉਧਰ ਹੀ ਵਿਖਾ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੋ ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਇਹਦਾ ਜਾਇਜ਼ ਬਸ 95,000 ਰੁਪਏ ਦਾ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਪਹਿਲੇ ਸੂਏ ਵੀਰੇ?
ਪਹਿਲਾ ਸੂਆ ਦਾ, ਛੋਟੀ ਉਮਰ ਦੀ ਹੋਈ ਆ ਵੱਛੀ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾ।
ਲਓ ਜੀ।
10 ਰੁਪਏ। ਦਿਖਾ ਦੇ ਸਮਾਨ।
ਬੱਚਾ ਦੇ ਮਗਰ ਕੀ ਹੈ ਜੀ?
ਵੱਛਾ ਮਗਰ ਜੀ।
ਬੱਸਾ, ਬੱਸਾ ਮਗਰ ਭਰਾ। ਠੀਕ ਹੈ ਜੀ। ਲੋ ਫੇਸ ਕੁਆਲਿਟੀ ਦੇਖ ਸਕਦੇ ਹੋ, ਸਨੱਖ ਪੁਣਾ। ਠੀਕ ਹੈ ਜੀ। ਲਓ ਜੀ, ਮੋੜ ਲਿਓ। ਲਓ ਜੀ।
ਆ ਜਾ ਭਾਈ।
ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਸੰਧੂ ਕਲਾਂ। ਠੀਕ ਹੈ ਜੀ। ਹਾਂਜੀ ਬਾਈ, ਇਹਦੀ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਵੱਛੀ ਸੂੰਦੀ ਹੈਗੀ।
ਹਾਂਜੀ।
ਇਹ ਮੰਨ ਲਓ ਵੀ ਇਹ ਕੱਚੀ ਆ, 5-7 ਦਿਨ ਲੈ ਜੂ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦਾ ਰੇਟ ਜੀ?
ਇਹਦਾ ਰੇਟ ਰਹੂਗਾ ਲੈਣ ਦੇਣ 75,000 ਰੁਪਇਆ। ਚਾਰ ਦੰਦ ਵੱਛੀ ਆ ਮੁੰਡੇ।
ਇਹਦਾ ਫਿਰ ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਇਹਦਾ ਰੇਟ ਹੈਗਾ 75,000 ਰੁਪਏ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। ਲਿਓ ਜੀ, ਲਿਓ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰ ਸਕਦੇ ਭਰਾ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.